ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਣੀ ਚੈਨਲ ਰਾਹੀਂ ਗੁਰੂ ਪਿਆਰੀਆਂ ਸੰਗਤਾਂ, ਜੋ ਹਰ ਰੋਜ਼ ਸਿੱਖ ਵਿਦਵਾਨਾਂ ਵੱਲੋਂ ਗੁਰਮਤਿ ਦੇ ਵੱਖ-ਵੱਖ ਵਿਸ਼ਿਆਂ ਰਾਹੀਂ ਅ, ਗੁਰਮਤਿ ਦੀ ਰੋਸ਼ਨੀ ਹਾਸਲ ਕਰ ਰਹੇ ਹੋ, ਤੋ ਆਓ ਇਸੇ ਲੜੀ ਵਿੱਚ ਅੱਜ ਅਸੀਂ ਜੋ ਵਿਸ਼ਾ ਸਾਂਝਾ ਕਰਾਂਗੇ, ਉਹ ਵਿਸ਼ਾ ਹੈ ਧਰਮ। ਧਰਮ ਕੀ ਹੈ? ਤੋ ਧਰਮ ਇਹ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਦੇ ਅਰਥ ਹਨ ਧਾਰਨ ਕਰਨ ਯੋਗ। ਹੁਣ ਸਵਾਲ ਉੱਠਦਾ ਹੈ, ਧਾਰਨ ਕੀ ਇੱਕ ਧਾਰਨ ਕਰਨਾ ਹੈ? ਇਸ ਸੰਬੰਧ ਵਿੱਚ ਅਸੀਂ ਦੇਖਦੇ ਹਾਂ ਕਿ ਸਮਾਜ ਵਿੱਚ ਹਿੰਦੂ, ਮੁਸਲਮ, ਈਸਾਈ, ਸਨਾਤਨ, ਸਿੱਖ, ਪਾਰਸੀ, ਯਹੂਦੀ, ਜੈਨ, ਬੁੱਧ ਮਤ ਆਦਿ ਬਹੁਤ ਸਾਰੇ ਨਾਵਾਂ ਨਾਲ ਧਰਮ ਨੂੰ ਜੋੜਿਆ ਗਿਆ ਵੀ ਇਹ ਸਾਰੇ ਧਰਮ ਹਨ। ਗੁਰਬਾਣੀ ਅਨੁਸਾਰ ਧਰਮ ਜਿਹੜਾ ਹੈ, ਇਹ ਵੱਖ-ਵੱਖ ਨਹੀਂ ਹੈ। ਗੁਰਬਾਣੀ ਇਹ ਸਵੀਕਾਰ ਨਹੀਂ ਕਰਦੀ ਕਿ ਇਨਸਾਨੀਅਤ ਦੇ ਵੱਖ-ਵੱਖ ਧਰਮ ਹਨ। ਇਹ ਅਸੀਂ ਇਹਨਾਂ ਨੂੰ ਫਿਰਕੇ ਕਹਿ ਸਕਦੇ ਹਾਂ, ਇਹਨਾਂ ਨੂੰ ਅਸੀਂ ਮਜ਼ਹਬ ਕਹਿ ਸਕਦੇ ਹਾਂ ਜਾਂ ਪੰਥ ਕਹਿ ਸਕਦੇ ਹਾਂ। ਧਰਮ ਕੀ ਹੈ? ਗੁਰਬਾਣੀ ਅਨੁਸਾਰ ਜਦੋਂ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਸੰਸਾਰ ਤੇ ਆਏ, ਉਹਨਾਂ ਨੇ ਜੋ ਦੇਖਿਆ, ਆਪਣੇ ਇਸ ਸ਼ਬਦ ਵਿੱਚ ਪਹਿਲਾਂ ਉਹਦਾ ਜ਼ਿਕਰ ਕੀਤਾ, ਜੋਗ ਸ਼ਬਦੰ ਗਿਆਨ ਸ਼ਬਦੰ, ਕਿ ਜੋਗੀ ਲੋਕ, ਸ਼ਬਦੰ ਤੋਂ ਭਾਵ ਹੈ ਧ- ਧਰਮ, ਜੋਗੀ ਲੋਕ ਆਪਣਾ ਧਰਮ ਗਿਆਨ ਪ੍ਰਾਪਤੀ ਕਰਨਾ ਉਹ ਸਮਝ ਬੈਠੇ ਸਨ। ਵੇਦ ਸ਼ਬਦੰ ਬ੍ਰਾਹਮਣਾ, ਬ੍ਰਾਹਮਣ ਲੋਕ ਜਿਹੜੇ ਹਨ, ਉਹ ਵੇਦਾਂ ਸ਼ਾਸਤਰਾਂ ਨੂੰ ਪੜ੍ਹਨਾ ਪੜ੍ਹਾਉਣਾ ਇਹ ਆਪਣਾ ਧਰਮ ਸਮਝਦੇ ਸਨ। ਖੱਤਰੀ ਸ਼ਬਦੰ ਸੂਰ ਸ਼ਬਦੰ, ਖੱਤਰੀ ਲੋਕ ਜਿਹੜੇ ਸਨ, ਉਹ ਸੂਰਮਿਆਂ ਵਾਲੇ ਕਰਮ ਕਰਨੇ, ਜੰਗ ਯੁੱਧਾਂ ਲਈ ਤਿਆਰੀ ਕਰਨੀ, ਇਹ ਆਪਣਾ ਧਰਮ ਬਣਾਈ ਬੈਠੇ ਸਨ। ਸ਼ੂਦਰ ਸ਼ਬਦੰ ਪ੍ਰਾਕ੍ਰਿਤ, ਤੇ ਸ਼ੂਦਰ ਲੋਕ ਜਿਹੜੇ ਸਨ, ਇਹ ਬਾਕੀ ਤਿੰਨ ਜਾਤੀਆਂ ਦੀ ਸੇਵਾ ਕਰਨੀ, ਉਹਨਾਂ ਦੇ ਅ, ਮਾੜੇ ਹੋ ਕੇ ਐਲੇ ਮੈਲੇ ਕੰਮ ਕਰਨੇ, ਇਹ ਸ਼ੂਦਰਾਂ ਦੀ ਡਿਊਟੀ ਇਹ ਲਗਾ ਲਈ ਗਈ, ਉਹਨਾਂ ਨੂੰ ਆਪਣਾ ਇਹ ਧਰਮ ਬਣਾ ਦਿੱਤਾ ਗਿਆ। ਤੋ ਇਹ ਗੁ- ਸੰਸਾਰ ਵਿੱਚ ਜੋ ਗੱਲ ਚੱਲ ਰਹੀ ਸੀ, ਇਹਦਾ ਜ਼ਿਕਰ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ। ਅਸਲ ਵਿੱਚ ਇਨਸਾਨ ਦੇ ਵੱਖ-ਵੱਖ ਧਰਮ ਹੈ ਹੀ ਨਹੀਂ ਹਨ। ਸਰਬ ਸ਼ਬਦੰ ਏਕ ਸ਼ਬਦੰ, ਸਾਰਿਆਂ ਦਾ ਧਰਮ ਅਸਲ ਵਿੱਚ ਇੱਕੋ ਹੀ ਹੈ, ਇੱਕੋ ਹੀ ਧਰਮ ਹੈ ਸਾਰਿਆਂ ਦਾ। ਜੇ ਕੋਈ ਜਾਣਸ ਭੇਉ, ਅਗਰ ਕੋਈ ਇਸ ਭੇਦ ਦੀ ਗੱਲ ਨੂੰ ਸਮਝ ਲਵੇ ਕਿ ਇਨਸਾਨੀਅਤ ਦਾ ਧਰਮ ਇੱਕੋ ਹੀ ਹੈ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਉ। ਨਾਨਕ ਉਸ ਇਨਸਾਨ ਦਾ ਦਾਸ ਹੈ, ਉਹ ਨਿਰੰਜਨ ਦਾ ਰੂਪ, ਪ੍ਰਮਾਤਮਾ ਦਾ ਰੂਪ ਹੈ, ਜੋ ਇਹ ਗੱਲ ਸਮਝ ਆਏ ਕਿ ਧਰਮ ਵੱਖ-ਵੱਖ ਨਹੀਂ, ਧਰਮ ਇੱਕ ਹੈ।
ਅਸਲ ਵਿੱਚ ਗੁਰਬਾਣੀ ਅਨੁਸਾਰ ਧਰਮ ਕੋਈ ਇਨਸਾਨ ਨਹੀਂ ਬਣਾਉਂਦਾ। ਦੁਨੀਆ ਤੇ ਜਿਤਨੇ ਮਹਾਂਪੁਰਸ਼ ਲੋਕ, ਗੁਰੂ ਪੀਰ ਆਏ, ਉਹਨਾਂ ਨੇ ਧਰਮ ਨੂੰ ਬਣਾਇਆ ਨਹੀਂ, ਉਹਨਾਂ ਨੇ ਧਰਮ ਦੀ ਪਹਿਚਾਨ ਕਰਵਾਈ ਇਨਸਾਨੀਅਤ ਨੂੰ। ਜਿਹੜੇ ਲੋਕ ਆਪਣਾ ਧਰਮ ਭੁੱਲੇ ਹੋਏ ਸਨ, ਉਹਨਾਂ ਨੂੰ ਧਰਮ ਦੀ ਪਹਿਚਾਨ ਕਰਵਾਈ ਵੀ ਤੁਹਾਡਾ ਧਰਮ ਕੀ ਹੈ। ਧਰਮ ਵੀ ਵੱਖ-ਵੱਖ ਹੋ ਸਕਦੇ ਨੇ। ਇੱਕ ਅਸੀਂ ਗ੍ਰਸਤੀ ਜ਼ਿੰਦਗੀ ਵਿੱਚ ਦੇਖੀਏ, ਇਸਤਰੀ ਦਾ ਆਪਣੇ ਪਤੀ ਪ੍ਰਤੀ ਕੀ ਧਰਮ ਹੈ, ਇੱਕ ਪਤੀ ਦਾ ਖਾਵੰਦ ਦਾ ਆਪਣੀ ਇਸਤਰੀ ਪ੍ਰਤੀ ਕੀ ਧਰਮ ਹੈ, ਉਹਨਾਂ ਦੀ ਅੱਗੇ ਔਲਾਦ ਹੈ, ਉਸ ਔਲਾਦ ਦੀ ਪਾਲਣਾ ਸੰਬੰਧੀ ਉਹਨਾਂ ਦਾ ਕੀ ਧਰਮ ਹੈ। ਔਲਾਦ ਜਦੋਂ ਵੱਡੀ ਹੋ ਕੇ ਜਵਾਨ ਹੋ ਜਾਏ, ਮਾਂ-ਬਾਪ ਬਿਰਧ ਹੋ ਜਾਣ, ਉਹਨਾਂ ਮਾਂ-ਬਾਪ ਦੀ ਸੇਵਾ ਪ੍ਰਤੀ ਬੱਚਿਆਂ ਦਾ ਕੀ ਧਰਮ ਹੈ। ਇੱਕ ਮੁਲਾਜ਼ਮ ਹੈ, ਉਹਦਾ ਆਪਣੀ ਨੌਕਰੀ ਕਰਦਿਆਂ ਉਹਦਾ ਸਰਕਾਰ ਪ੍ਰਤੀ ਕੀ ਧਰਮ ਹੈ। ਇਸ ਤਰ੍ਹਾਂ ਇੱਕ ਤੇ ਵੱਖ-ਵੱਖ ਸਾਡੇ ਧਰਮ ਫਰਜ਼ ਹਨ ਜਿਹੜੇ ਸਾਡਾ ਅਸੀਂ ਕਿੰਨਾ ਨਿਯਮਾਂ ਦੇ ਅਧੀਨ ਰਹਿ ਕੇ ਇਹ ਆਪਣੇ ਫਰਜ਼, ਆਪਣੇ ਧਰਮ ਨਿਭਾਉਣੇ ਨੇ। ਪਰ ਇੱਥੇ ਜਿਸ ਧਰਮ ਦੀ ਗੱਲ ਕੀਤੀ ਜਾਂਦੀ ਹੈ, ਉਹ ਧਰਮ ਤੋਂ ਭਾਵ ਹੈ ਇਹ ਇਨਸਾਨ ਜੋ ਹੈ, ਇਹ ਖਾਲੀ ਸਰੀਰ ਨਹੀਂ ਹੈ। ਸਰੀਰ ਦੇ ਵਿੱਚ ਰੱਬੀ ਆਤਮਾ, ਜਿਹਨੂੰ ਅਸੀਂ ਰੂਹ ਵੀ ਕਹਿੰਦੇ ਹਾਂ, ਸੋਲ ਕਹਿੰਦੇ ਹਾਂ, ਉਹ ਵੀ ਸਰੀਰ ਵਿੱਚ ਬੈਠੀ ਹੈ। ਉਹ ਆਤਮਾ ਹੀ ਇਸ ਸਰੀਰ ਨੂੰ ਇੱਕ ਇਨਸਟਰੂਮੈਂਟ ਦੀ ਤਰ੍ਹਾਂ ਇਸਤੇਮਾਲ ਕਰ ਰਹੀ ਹੈ। ਇਸ ਸਰੀਰ ਰਾਹੀਂ ਉਹ ਆਤਮਾ ਅੱਖਾਂ ਨਾਲ ਦੇਖਦੀ ਹੈ, ਕੰਨਾਂ ਨਾਲ ਸੁਣਦੀ ਹੈ, ਮੂੰਹ ਨਾਲ ਬੋਲਦੀ ਹੈ, ਹੱਥਾਂ ਨਾਲ ਕੰਮਕਾਜ ਕਰਦੀ ਹੈ, ਪੈਰਾਂ ਨਾਲ ਤੁਰਦੀ ਹੈ, ਬੁੱਧੀ ਦਿਮਾਗ ਨਾਲ ਮਹਿਸੂਸ ਕਰਦੀ ਹੈ ਉਹ ਆਤਮਾ। ਉਸ ਆਤਮਾ ਅਤੇ ਸਰੀਰ ਦੇ ਸੁਮੇਲ ਨੂੰ ਅਸੀਂ ਇਨਸਾਨ ਕਹਿੰਦੇ ਹਾਂ, ਵਿਅਕਤੀ ਕਹਿੰਦੇ ਹਾਂ। ਇਸ ਵਾਸਤੇ ਕੇਵਲ ਸਰੀਰ ਦੇ ਜੁਗਾੜ ਕਰਨੇ, ਸਰੀਰ ਦਾ ਖਾਣਾ ਪੀਣਾ ਪਹਿਨਣਾ, ਇਹ ਇਨਸਾਨ ਦਾ ਕੇਵਲ ਸਰੀਰਕ ਧਰਮ ਹੈ। ਸਰੀਰ ਦੀ ਰਿਸ਼ਟ ਪੁਸ਼ਟਤਾ ਲਈ, ਸਰੀਰ ਨੂੰ ਸਿਹਤਮੰਦ ਰੱਖਣ ਲਈ ਇਹ ਸਰੀਰ ਦਾ ਧਰਮ ਹੈ। ਲੇਕਿਨ ਅਸੀਂ ਕੇਵਲ ਸਰੀਰ ਨਹੀਂ ਹਾਂ, ਅਸੀਂ ਆਤਮਾ ਵੀ ਹਾਂ। ਸਾਡਾ ਅਸਲ ਵਜੂਦ ਤੇ ਆਤਮਾ ਹੈ, ਜਿਹੜਾ ਕਦੇ ਮਰਦਾ ਮੁੱਕਦਾ ਨਹੀਂ। ਇਸ ਲਈ ਉਸ ਆਤਮਾ ਜੋ ਪਰਮਾਤਮਾ ਦਾ ਅੰਸ਼ ਹੈ, ਪਰਮਾਤਮਾ ਦਾ ਅੰਸ਼ ਹੈ, ਉਸ ਦੇ ਨਾਲ ਸੁਮੇਲ ਬਣਾਉਣਾ, ਆਤਮਾ ਪਰਮਾਤਮਾ ਇੱਕ ਕਰਨਾ, ਇਹ ਸਾਡੇ ਜੀਵਨ ਦਾ ਲਕਸ਼ ਜੋ ਹੈ, ਇਹ ਹੈ ਇਨਸਾਨੀ ਜੀਵਨ ਦਾ ਮਨੋਰਥ। ਇਹ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰਮਾਤਮਾ ਨਾਲ ਮਿਲਾਪਤ ਪ੍ਰਾਪਤ ਕਰਨ ਦੇ ਲਈ ਇਹ ਮਨੁੱਖਾ ਜੀਵਨ ਦਾ ਸਮਾਂ ਇਹ ਇਨਸਾਨ ਨੂੰ ਮਿਲਿਆ ਹੈ। ਤੋ ਇਹੀ ਸਾਡਾ ਧਰਮ ਹੈ ਕਿ ਇਸ ਜੀਵਨ ਵਿੱਚ ਅਸੀਂ ਐਸੀ ਜੀਵਨ ਜਾਚ ਜੀਵੀਏ, ਸਾਡੀ ਰਹਿਣੀ ਬਹਿਣੀ, ਸਾਡੀ ਸੋਚ ਵਿਚਾਰ, ਸਾਡੇ ਜੀਵਨ ਜਿਊਣ ਦਾ ਢੰਗ, ਸਾਡਾ ਆਚਰਨ ਐਸਾ ਹੋਵੇ ਜਿਸ ਰਾਹੀਂ ਅਸੀਂ ਉਸ ਪਰਮਾਤਮਾ ਨਾਲ ਇੱਕ ਸੁਰਤਾ ਪ੍ਰਾਪਤ ਕਰ ਸਕੀਏ। ਉਸ ਪਰਮਾਤਮਾ ਨਾਲ ਇਹ ਆਤਮਾ ਜੋ ਸਰੀਰ ਵਿੱਚ ਬੈਠੀ ਹੈ ਇੱਕ ਅੰਸ਼ ਰੂਪ ਦੇ ਵਿੱਚ, ਉਹਦੇ ਨਾਲ ਇੱਕਮਿਕ ਹੋ ਕੇ ਉਸ ਪਰਮਾਤਮਾ ਦਾ ਰੂਪ ਹੋ ਸਕੇ।
ਇਸ ਨੂੰ ਅਸੀਂ ਇਨਸਾਨੀਅਤ ਤੋਂ ਉੱਪਰ ਉਠਾ ਕੇ ਇੱਕ ਦੇਵਤਾ ਰੂਪ ਬਣਾ ਕੇ, ਜਿਸ ਤਰ੍ਹਾਂ ਬਲਿਹਾਰੀ ਗੁਰ ਆਪਣੇ ਦੇਹੁਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੀ ਕੀਏ ਕਰਤ ਨ ਲਾਗੈ ਪਾਰ। ਇਨਸਾਨੀਅਤ ਤੋਂ ਦੇਵਤਾ ਰੂਪ ਹੋ ਕੇ, ਉਸ ਰੱਬ ਦਾ ਰੂਪ ਹੋ ਕੇ ਪਰਮਾਤਮਾ ਵਿੱਚ ਸਮਾ ਜਾਣਾ, ਇਹ ਇਨਸਾਨੀ ਜੀਵਨ ਦਾ ਲਕਸ਼ ਹੈ। ਉਹਦੇ ਲਈ ਜਿਹੜਾ ਅਸੀਂ ਮਾਰਗ ਅਪਣਾਉਣਾ ਹੈ, ਉਹ ਜੋ ਮਾਰਗ, ਉਹ ਜੋ ਜੀਵਨ ਜਾਚ ਜਿਹੜੀ ਸਾਡਾ ਆਤਮਾ ਪਰਮਾਤਮਾ ਦਾ ਸੁਮੇਲ ਕਰ ਸਕੇ, ਉਸ ਨੂੰ ਕਹਿੰਦੇ ਨੇ ਧਰਮ। ਉਹ ਇਨਸਾਨ ਨਹੀਂ ਬਣਾ ਸਕਦਾ। ਜਿਸ ਪਰਮਾਤਮਾ ਨੇ ਇਹ ਸ੍ਰਿਸ਼ਟੀ ਬਣਾਈ ਹੈ, ਇਹ ਜੀਵ ਜੰਤ ਬਣਾਏ ਨੇ, ਉਸੇ ਦੀ ਉਸੇ ਨੇ ਹੀ ਇਹਨਾਂ ਜੀਵਾਂ ਜੰਤਾਂ ਦਾ ਧਰਮ ਵੀ ਬਣਾਇਆ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣੀ ਚਾਹੀਦੀ ਹੈ, ਕੈਸਾ ਖਾਣਾ, ਕੈਸਾ ਪੀਣਾ, ਕੈਸਾ ਪਹਿਨਣਾ, ਕੈਸਾ ਬੋਲਣਾ, ਕੈਸਾ ਚੱਲਣਾ, ਕੈਸਾ ਕਾਰ ਵਿਵਹਾਰ ਕਰਨਾ, ਕੈਸਾ ਆਪਣਾ ਆਚਰਨ ਰੱਖਣਾ। ਇਹ ਰੱਬੀ ਨਿਯਮ ਹਨ, ਰੱਬੀ। ਇਸ ਨੂੰ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਹੁਕਮ ਰਜ਼ਾਈ ਵੀ ਕਿਹਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਪ੍ਰਭੂ ਨੇ ਜਦੋਂ ਇਹ ਸ੍ਰਿਸ਼ਟੀ ਬਣਾਈ ਹੈ, ਜੀਵ ਜੰਤ ਬਣਾਏ ਹਨ, ਤੇ ਨਾਲ ਹੀ ਇਹ ਵੀ ਇੱਕ ਹੁਕਮ ਬਣਾ ਦਿੱਤਾ, ਇੱਕ ਕਨਸਟੀਟਿਊਸ਼ਨ, ਇੱਕ ਨਿਯਮ ਬਣਾ ਦਿੱਤਾ ਕਿ ਜਿਹੜਾ ਉਹਦੀ ਰਜ਼ਾ ਵਿੱਚ ਚੱਲੇਗਾ, ਉਹ ਇਸ ਯੋਗ ਹੋ ਜਾਏਗਾ ਕਿ ਉਸ ਪਰਮ ਹਸਤੀ ਨੂੰ ਸਮਝੇ, ਉਸ ਨੂੰ ਅਨੁਭਵ ਕਰੇ। ਜਿਹੜਾ ਉਸ ਦੀ ਰਜ਼ਾ ਵਿੱਚ ਨਹੀਂ ਤੁਰਦਾ, ਰੱਬ ਦੇ ਹੁਕਮ ਵਿੱਚ, ਰੱਬ ਦੇ ਭਾਣੇ ਵਿੱਚ ਨਹੀਂ ਤੁਰਦਾ, ਜੋ ਲਾ ਆਫ ਨੇਚਰ ਹੈ ਉਹਦੀ ਪਰਵਾਹ ਨਹੀਂ ਕਰਦਾ, ਉਸ ਨੂੰ ਅਸੀਂ ਅਧਰਮੀ ਕਵਾਂਗੇ। ਤੇ ਜਿਹੜਾ ਕੁਦਰਤੀ ਕਾਨੂੰਨ ਦੇ ਅਧੀਨ, ਰੱਬੀ ਨਿਯਮਾਂ ਦੇ ਅਧੀਨ, ਰੱਬੀ ਭਾਣੇ ਹੁਕਮ ਦੇ ਅਧੀਨ ਤੁਰਦਾ, ਉਸ ਨੂੰ ਅਸੀਂ ਧਰਮੀ ਕਵਾਂਗੇ। ਇਹ ਤੇ ਹਰ ਇਨਸਾਨ ਦਾ ਇੱਕੋ ਹੀ ਹੈ, ਪਰਮਾਤਮਾ ਇੱਕ ਹੈ ਤੇ ਉਸ ਦੇ ਮਿਲਾਪ ਦਾ ਜੋ ਸਾਧਨ ਹੈ, ਉਹਦੇ ਮਿਲਾਪ ਲਈ ਜੈਸੀ ਜੀਵਨ ਜੁਗਤ ਚਾਹੀਦੀ, ਉਹ ਵੀ ਇੱਕ ਹੀ ਹੈ। ਏਕੋ ਗਿਆਨ ਧਿਆਨ ਧੁਨ ਬਾਣੀ, ਏਕ ਨਿਰਾਲਮ ਅਕਥ ਕਹਾਣੀ। ਉਹ ਇੱਕੋ ਪਰਮਾਤਮਾ, ਉਸ ਦਾ ਇੱਕੋ ਦਾ ਹੀ ਗਿਆਨ ਧਿਆਨ, ਇਸ ਉਸ ਦੇ ਵਿੱਚ ਧੁਨ ਜੋੜਨੀ ਹੈ। ਏਕ ਨਿਰਾਲਮ ਅਕਥ ਕਹਾਣੀ, ਏਕੋ ਸ਼ਬਦ ਸੱਚਾ ਨਿਸ਼ਾਨ। ਇਹ ਸੱਚਾ ਸ਼ਬਦ ਜੋ ਗੁਰਬਾਣੀ ਰੂਪੀ ਹੈ, ਇਹੋ ਹੀ ਇੱਕ ਸੱਚਾ ਨਿਸ਼ਾਨ ਹੈ ਜਿਹੜਾ ਉਸ ਪਰਮਾਤਮਾ ਤੱਕ ਸਾਨੂੰ ਜੋੜ ਸਕਦਾ ਹੈ। ਪੂਰੇ ਗੁਰ ਤੇ ਜਾਣੈ ਜਾਣ, ਇਹ ਪੂਰੇ ਗੁਰੂ ਤੋਂ ਇਸ ਦੀ ਸਮਝ ਆਉਂਦੀ ਹੈ। ਏਕੋ ਧਰਮ ਦ੍ਰਿੜਾ ਸੱਚ ਕੋਈ, ਇਹ ਹੈ ਸੱਚਾ ਇੱਕੋ ਧਰਮ ਕਿ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਉਹਦੇ ਵਰਗਾ ਹੋ ਜਾਣਾ, ਉਹਦੇ ਵਰਗੇ ਗੁਣ ਪ੍ਰਾਪਤ ਕਰਕੇ ਉਹਦੇ ਵਿੱਚ ਸਮਾਈ ਹਾਸਲ ਕਰਨਾ। ਏਕੋ ਧਰਮ ਦ੍ਰਿੜਾ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਹੋਈ। ਉਹ ਬੰਦਾ ਗੁਰਮਤਿ ਅਨੁਸਾਰ ਜੁਗਾਂ ਜੁਗੰਤਰਾਂ ਤੋਂ ਸੰਪੂਰਨ ਇੱਕ ਪੂਰਨ ਪੁਰਖ ਬਣ ਜਾਂਦਾ ਹੈ ਤੇ ਜਿਹੜਾ ਇਹ ਧਰਮ ਨਹੀਂ ਅਪਣਾਉਂਦਾ, ਉਹ ਪੂਰਨ ਪੁਰਖ ਨਹੀਂ ਹੈ। ਇਸ ਵਾਸਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਜਿਨ੍ਹਾਂ ਨਾਮਾਂ ਥੱਲੇ ਧਰਮ ਚਲਾਈ ਬੈਠੇ ਹਾਂ, ਜਿਵੇਂ ਪਹਿਲੇ ਜ਼ਿਕਰ ਕੀਤਾ ਮੈਂ, ਮੁਖ਼ਤਲਿਫ ਕਿਸਮ ਦੇ ਅਸੀਂ ਧਰਮ ਬਣਾ ਕੇ ਬੈਠੇ ਹਾਂ, ਇਹ ਸਾਡੇ ਪੰਥ ਹੋ ਸਕਦੇ ਨੇ, ਵੱਖ-ਵੱਖ ਰਸਤੇ, ਵੱਖ-ਵੱਖ ਪੰਥ ਬਣਾ ਕੇ ਬੈਠੇ ਹਾਂ। ਜਿਹੜਾ ਧਰਮ, ਅਸਲ ਧਰਮ ਜੋ ਹੈ, ਉਹ ਰੱਬੀ ਧਰਮ, ਰੱਬੀ ਨਿਯਮ, ਰੱਬੀ ਹੁਕਮ, ਰੱਬੀ ਭਾਣਾ ਹੈ। ਉਹ ਹਰ ਇੱਕ ਲਈ ਇੱਕੋ ਹੀ ਹੈ।
ਪੰਜਵੇਂ ਪਾਤਸ਼ਾਹ ਕਹਿੰਦੇ ਨੇ ਦੁਰਲਭ ਦੇਹ ਸਵਾਰ, ਇਹ ਜਿਹੜੀ ਬੜੀ ਕੀਮਤੀ ਦੁਰਲਭ ਦੇਹ ਤੈਨੂੰ ਮਿਲੀ ਹੈ ਭਾਈ, ਇਸ ਨੂੰ ਸਵਾਰ। ਜਾਏ ਨਾ ਦਰਗਾਹ ਹਾਰ, ਫਿਰ ਤੂੰ ਰੱਬ ਦੀ ਦਰਗਾਹ ਵਿੱਚ ਹਾਰ ਕੇ ਨਹੀਂ ਜਾਵੇਂਗਾ। ਹਲਤ ਪਲਤ ਤੁਧ ਹੋਏ ਵਡਿਆਈ, ਇਹ ਲੋਕ ਹਲਤ ਤੇ ਪਲਤ ਪਰਲੋਕ ਦੋਵਾਂ ਥਾਂ ਤੇ ਤੇਰੀ ਵਡਿਆਈ ਹੋਵੇਗੀ। ਅੰਤ ਕੀ ਬੇਲਾ ਲੈ ਛਡਾਈ, ਇਹ ਨਾਮ ਤੈਨੂੰ ਆਖਰੀ ਸਮੇਂ ਇਸ ਮੋਹ ਮਾਇਆ ਤੋਂ ਛਡਾ ਦੇਗਾ। ਰਾਮ ਕੇ ਗੁਣ ਗਾਓ, ਹਲਤ ਪਲਤ ਹੋਏ ਦੁਵੈ ਸੁਹੇਲੇ, ਅਚਰਜ ਪੁਰਖ ਧਿਆਓ। ਉਹ ਪਰਮਾਤਮਾ ਪੁਰਖ ਜੋ ਅਚਰਜ ਹਸਤੀ ਹੈ, ਹੈਰਾਨ ਕਰ ਦੇਣ ਵਾਲੀ ਹਸਤੀ ਹੈ, ਉਹਦਾ ਧਿਆਨ ਕਰ। ਹਲਤ ਪਲਤ ਹੋਏ ਦੋਵੇਂ ਸੁਹੇਲੇ, ਇਹ ਲੋਕ ਪਰਲੋਕ ਤੇਰੇ ਦੋਨੋਂ ਸੁਹੇਲੇ ਹੋ ਜਾਣਗੇ, ਸੁਚੱਜੇ ਹੋ ਜਾਣਗੇ। ਅਚਰਜ ਪੁਰਖ ਧਿਆਓ, ਉਸ ਹੈਰਾਨ ਕਰਨ ਵਾਲੀ ਵਿਸਮਾਦ ਅਵਸਥਾ ਪੈਦਾ ਕਰਨ ਵਾਲੇ ਪਰਮਾਤਮਾ ਨੂੰ ਤੂੰ ਧਿਆ। ਉੱਠਤ ਬੈਠਤ ਹਰ ਜਾਪ, ਇਹ ਹੈ ਧਰਮ ਕਿ ਉੱਠਦੇ ਬੈਠਦੇ ਉਸ ਇੱਕ ਪਰਮਾਤਮਾ ਦਾ ਜਾਪ ਕਰ। ਬਿਨਸੈ ਸਗਲ ਸੰਤਾਪ, ਇਹਦੇ ਨਾਲ ਤੇਰੇ ਸਾਰੇ ਸੰਤਾਪ, ਸਾਰੇ ਦੁੱਖ ਰੋਗ ਮਿਟ ਜਾਣਗੇ। ਬੈਰੀ ਸਭ ਹੋਵੇਂ ਮੀਤ, ਕੋਈ ਤੇਰਾ ਵੈਰੀ ਨਹੀਂ ਰਹੇਗਾ, ਵੈਰੀ ਵੀ ਸਾਰੇ ਮਿੱਤਰ ਬਣ ਜਾਣਗੇ। ਨਿਰਮਲ ਤੇਰਾ ਹੋਵੇ ਚੀਤ, ਤੇਰਾ ਚਿੱਤ ਨਿਰਮਲ ਹੋ ਜਾਏਗਾ। ਦੇਖੋ ਅੱਜ ਅਸੀਂ ਵੱਖ-ਵੱਖ ਧਰਮ ਤੇ ਬਣਾਈ ਬੈਠੇ ਹਾਂ, ਲੇਕਿਨ ਸਾਡੇ ਚਿੱਤ ਨਿਰਮਲ ਨਹੀਂ ਹੋ ਰਹੇ। ਸਾਡੀਆਂ ਧਾਰਮਿਕ ਲੜਾਈਆਂ ਨਹੀਂ ਮੁੱਕ ਰਹੀਆਂ, ਧਾਰਮਿਕ ਈਰਖਾ ਦਵੈਖ ਨਹੀਂ ਮੁੱਕ ਰਹੀ, ਇੱਕ ਦੂਜੇ ਪ੍ਰਤੀ ਵੈਰ ਵਿਰੋਧ ਨਹੀਂ ਮੁੱਕ ਰਹੇ, ਕਿਉਂਕਿ ਚਿੱਤ ਨਿਰਮਲ ਨਹੀਂ ਹੋ ਰਿਹਾ। ਚਿੱਤ ਨਿਰਮਲ ਹੋਣਾ ਪਰਮਾਤਮਾ ਦਾ ਨਾਮ ਜਪਣ, ਨਿਰਮਲ ਤੇਰਾ ਹੋਵੇ ਚੀਤ, ਸਭ ਤੇ ਊਤਮ ਇਹ ਕਰਮ। ਦੇਖੋ ਮਹਾਰਾਜ ਜੀ ਤੇ ਕੀ ਕਹਿਣਗੇ, ਸਭ ਤੋਂ ਉੱਤਮ ਕਰਮ ਇਹ ਹੈ ਕਿ ਸਗਲ ਧਰਮ ਮੇ ਸ਼੍ਰੇਸ਼ਠ ਧਰਮ, ਕਿ ਅਸੀਂ ਤੁਸੀਂ ਜਿਤਨੇ ਮਰਜ਼ੀ ਧਰਮ ਬਣਾ ਕੇ ਫਿਰਦੇ ਰਹੋ, ਅਸਲ ਵਿੱਚ ਸ਼੍ਰੇਸ਼ਠ ਧਰਮ ਕੀ ਹੈ? ਹਰ ਸਿਮਰਨ ਤੇਰਾ ਹੋਏ ਉਧਾਰ, ਉਸ ਇੱਕ ਪਰਮਾਤਮਾ ਦਾ ਸਿਮਰਨ ਕਰ, ਇਹਦੇ ਨਾਲ ਤੇਰਾ ਉਧਾਰ ਹੋਣਾ। ਜਨਮ ਜਨਮ ਕਾ ਉਤਰੈ ਭਾਰ, ਇਹ ਜਨਮਾਂ ਜਨਮਾਂ ਤੇਰਾ ਭਾਰ ਸਾਰਾ ਉਤਰ ਜਾਏਗਾ। ਪੂਰਨ ਤੇਰੀ ਹੋਵੇ ਆਸ, ਤੇਰੀ ਇਨਸਾਨੀ ਜ਼ਿੰਦਗੀ ਦੀ ਜਿਹੜੀ ਸਹੀ ਆਸ ਹੈ ਉਹ ਪੂਰੀ ਹੋਵੇਗੀ। ਜਮ ਕੀ ਕਟੀਐ ਤੇਰੀ ਫਾਸ, ਤੂੰ ਜੰਮਾਂ ਦੀ ਫਾਹੀ ਤੋਂ ਵੀ ਮੁਕਤ ਹੋ ਜਾਵੇਂਗਾ। ਗੁਰ ਕਾ ਉਪਦੇਸ਼ ਸੁਣੀਜੈ, ਨਾਨਕ ਸੁਖ ਸਹਿਜ ਸਮੀਜੈ। ਗੁਰੂ ਦਾ ਉਪਦੇਸ਼ ਸੁਣ, ਇਹ ਇਸ ਤਰ੍ਹਾਂ ਤੂੰ ਸੁੱਖ ਦੀ ਨੀਂਦ ਸੋ ਸਕਦਾ ਹੈ। ਤੋ ਧਰਮ ਕੀ ਹੋਇਆ ਕਿ ਇੱਕ ਪਰਮਾਤਮਾ ਦਾ ਸਿਮਰਨ ਕਰਨਾ। ਹੁਣ ਤੁਸੀਂ ਦੇਖੋ ਕਿ ਪਰਮਾਤਮਾ ਦੇ ਵੱਖ-ਵੱਖ ਨਹੀਂ ਹਨ, ਪਰਮਾਤਮਾ ਇੱਕੋ ਹੀ ਹੈ। ਉਸ ਨੂੰ ਵਾਹਿਗੁਰੂ ਕਹੋ, ਅੱਲਾ ਕਹੋ, ਮੌਲਾ ਕਹੋ, ਗਾਡ ਕਹੋ, ਭਗਵਾਨ ਕਹੋ, ਕਿਸੇ ਵੀ ਨਾਲ ਉਸ ਨੂੰ ਯਾਦ ਕਰੋ। ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਉਹ ਆਪਣੇ ਆਪ ਤੋਂ ਹੋਇਆ। ਇਸ ਲਈ ਉਸ ਦਾ ਨਾਮ ਜਿਹੜੇ ਰੱਖੇ ਗਏ ਨੇ, ਇਹ ਤੇ ਕੇਵਲ ਯਾਦ ਕਰਨ ਦੀ ਇੱਕ ਸਾਧਨ ਨੇ। ਅਸੀਂ ਨਾਮ ਤੋਂ ਬਿਨਾਂ ਸੰਸਾਰ ਦਾ ਕੋਈ ਕਾਰੋਬਾਰ ਕਰ ਹੀ ਨਹੀਂ ਸਕਦੇ। ਹਰ ਚੀਜ਼ ਦਾ ਕੋਈ ਨਾ ਕੋਈ ਨਾਂ ਰੱਖਿਆ, ਤੇ ਪਰਮਾਤਮਾ ਨੂੰ ਯਾਦ ਕਰਨ ਵਾਲੇ, ਉਸ ਨੂੰ ਅਨੁਭਵ ਕਰਨ ਵਾਲੇ ਨੇ ਉਸ ਨੂੰ ਕਿਸੇ ਨਾ ਕਿਸੇ ਨਾਮ ਨਾਲ ਯਾਦ ਕੀਤਾ। ਸਗਲ ਸੂਖ ਜਪ ਏਕੈ ਨਾਮ, ਇੱਕ ਪਰਮਾਤਮਾ ਨਾਮ ਜਪਣ ਵਿੱਚ ਸਾਰੇ ਸੁੱਖ ਨੇ। ਸਗਲ ਧਰਮ ਹਰ ਕੇ ਗੁਣ ਗਾਮ, ਸਾਰਾ ਧਰਮ ਕੀ ਹੈ? ਹਰੀ ਦੇ ਗੁਣ ਗਾਉਣ ਵਿੱਚ, ਇਹ ਹੈ ਅਸਲ ਧਰਮ। ਅਸੀਂ ਆਪਣੇ ਸਰੀਰ ਦੀਆਂ ਕੁਝ ਵੀ ਸੂਰਤਾਂ ਬਣਾ ਲਈਏ, ਕੁਝ ਵੀ ਸ਼ਕਲਾਂ ਬਣਾ ਲਈਏ, ਅਸੀਂ ਬੈਰੂਨੀ ਭੇਖ ਲਿਬਾਸ ਕੁਝ ਵੀ ਬਣਾ ਲਈਏ, ਆਪਣੀ ਰਹਿਣੀ ਬਹਿਣੀ ਕੁਝ ਵੀ ਬਣਾ ਲਈਏ, ਲੇਕਿਨ ਇਸ ਸਾਰੇ ਦੇ ਅਧੀਨ ਅਗਰ ਸਾਡਾ ਮਨ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਪਰਮਾਤਮਾ ਦੀ ਹਾਜ਼ਰ ਨਾਜ਼ਰਤਾ ਅਸੀਂ ਮਹਿਸੂਸ ਨਹੀਂ ਕਰਦੇ ਕਿ ਜ਼ਾਹਿਰ ਜ਼ਹੂਰ ਸਾਨੂੰ ਹਰ ਜਗ੍ਹਾ ਦੇਖ ਰਿਹਾ ਹੈ, ਸਾਡੇ ਹਰ ਕਰਮ ਨੂੰ ਉਹ ਪੜਤਾਲ ਕਰ ਰਿਹਾ ਹੈ। ਅਗਰ ਇਹ ਪਰਮਾਤਮਾ ਦਾ ਡਰ ਅਦਬ ਸਾਡੇ ਅੰਦਰ ਪੈਦਾ ਨਹੀਂ ਹੁੰਦਾ ਤੇ ਅਸੀਂ ਧਰਮੀ ਨਹੀਂ ਬਣ ਸਕਾਂਗੇ, ਕਿਉਂਕਿ ਫਿਰ ਅਸੀਂ ਰੱਬੀ ਨਿਯਮਾਂ ਦੀ ਪਾਲਣਾ ਨਹੀਂ ਕਰ ਸਕਦੇ। ਜਿਸ ਮਨ ਭਉ ਤਿਸੈ ਮਨ ਭਾਉ। ਜਿਹਦੇ ਮਨ ਵਿੱਚ ਰੱਬ ਦਾ ਡਰ ਅਦਬ ਹੁੰਦਾ ਹੈ, ਉਸੇ ਦੇ ਮਨ ਵਿੱਚ ਪ੍ਰਭੂ ਦਾ ਪਿਆਰ ਵੀ ਪੈਦਾ ਹੁੰਦਾ ਹੈ। ਤੇ ਪ੍ਰਭੂ ਦਾ ਪਿਆਰ ਹਿਰਦੇ ਵਿੱਚ ਹੋਣਾ, ਉਸ ਨੂੰ ਹਰ ਪਾਸੇ ਮਹਿਸੂਸ ਕਰਨਾ ਔਰ ਉਸ ਦੀ ਡਰ ਅਦਬ ਵਿੱਚ ਰਹਿ ਕੇ ਮਾੜੇ ਕਰਮਾਂ ਤੋਂ ਬਚਣਾ ਤੇ ਉਸ ਨੂੰ ਯਾਦ ਕਰਦੇ ਰਹਿਣਾ, ਇਹ ਤਾਂ ਹੀ ਹੋ ਸਕਦਾ ਹੈ ਅਸੀਂ ਬੁਰੇ ਕਰਮਾਂ ਤੋਂ ਬਚ ਸਕਦੇ ਹਾਂ। ਨਫ਼ਰਤਾਂ, ਵੈਰ ਵਿਰੋਧ, ਦੁਸ਼ਮਣੀਆਂ, ਈਰਖਾ, ਦਵੈਖ, ਇਹਨਾਂ ਤੋਂ ਤਾਂ ਹੀ ਬਚ ਸਕਦੇ ਹਾਂ। ਤਜ ਸਭ ਭਰਮ ਭਜਿਓ ਪਾਰ ਬ੍ਰਹਮ। ਜਦੋਂ ਬਾਕੀ ਸਾਰੇ ਭਰਮ ਭੁਲੇਖੇ ਕਰਮ ਕਾਂਡ ਛੱਡ ਕੇ ਭਜਿਓ ਪਾਰ ਬ੍ਰਹਮ, ਇੱਕ ਪਰਮਾਤਮਾ ਦਾ ਭਜਨ ਕੀਤਾ। ਕਹੋ ਨਾਨਕ ਅਟਲ ਇਹ ਧਰਮ। ਨਾਨਕ ਆਖਦਾ ਹੈ ਕਿ ਇਹ ਹੈ ਅਟਲ ਧਰਮ ਜਿਹੜਾ ਸਦੀਵ ਕਾਲ ਰਹਿਣਾ ਹੈ। ਸਦੀਵ ਕਾਲ ਤੋਂ ਚੱਲਿਆ ਆਇਆ ਔਰ ਸਦੀਵ ਕਾਲ ਇਹੋ ਧਰਮ ਰਹਿਣਾ ਕਿ ਇੱਕ ਪਾਰ ਬ੍ਰਹਮ ਦਾ ਸਿਮਰਨ ਕੀਤਾ ਜਾਏ। ਧਰਤ ਉਪਾਵ ਧਰੀ ਧਰਮਸਾਲ। ਪਰਮਾਤਮਾ ਨੇ ਧਰਤੀ ਉਪਾਏ ਧਰੀ ਧਰਮਸਾਲ। ਇਹ ਧਰਮ ਕਮਾਉਣ ਵਾਲੀ ਥਾਂ ਹੈ। ਇਹ ਧਰਤੀ ਜਿਹੜੀ ਬਣਾਈ ਗਈ ਔਰ ਇਹਦੇ ਸਾਨੂੰ ਪੈਦਾ ਕੀਤਾ ਗਿਆ, ਅਸੀਂ ਧਰਮ ਦੀ ਕਮਾਈ ਕਰੀਏ। ਉਤਪਤ ਪਰਲੋ ਆਪ ਨਿਰਾਲਾ। ਉਹ ਪਰਮਾਤਮਾ ਹੀ ਉਤਪਤੀ ਕਰਦਾ ਹੈ, ਕਦੇ ਖਤਮ ਵੀ ਕਰ ਦਿੰਦਾ, ਪਰਲੋ ਕਰ ਦਿੰਦਾ, ਆਪ ਉਹ ਨਿਰਾਲਾ ਰਹਿੰਦਾ, ਉਹ ਨਾ ਕਦੇ ਮਰਦਾ ਨਾ ਕਦੇ ਮੁੱਕਦਾ, ਸਦੀਵ ਕਾਲ ਵਾਸਤੇ ਕਾਇਮ ਹਸਤੀ ਹੈ। ਕੁਝ ਹਸਤੀਆਂ ਜਿਹੜੀਆਂ ਸੰਸਾਰ ਤੇ ਇਨਸਾਨੀ ਰੂਪ ਵਿੱਚ ਆਈਆਂ, ਇਨਸਾਨ ਦੀ ਤਰ੍ਹਾਂ ਦਿਸੀਆਂ, ਫਿਰ ਆਪਣੇ ਵਕਤ ਤੇ ਉਹ ਅਲੋਪ ਹੋ ਗਈਆਂ, ਸੰਸਾਰ ਤੋਂ ਚਲੀਆਂ ਗਈਆਂ, ਅੱਜ ਉਹ ਸਾਨੂੰ ਨਹੀਂ ਦਿਸ ਰਹੀਆਂ। ਉਹਨਾਂ ਹਸਤੀਆਂ ਨੂੰ ਅਸੀਂ ਪਰਮਾਤਮਾ ਨਹੀਂ ਕਹਿ ਸਕਦੇ, ਵਾਹਿਗੁਰੂ ਨਹੀਂ ਕਹਿ ਸਕਦੇ। ਪਰਮਾਤਮਾ ਉਹ ਹਸਤੀ ਹੈ ਜਿਹੜਾ ਇਸ ਸਾਰੀ ਉਤਪਤੀ ਤੋਂ ਨਿਰਾਲਾ ਹੈ। ਉਤਪਤ ਪਰਲੋ ਆਪ ਨਿਰਾਲਾ, ਉਤਪਤ ਪਰਲੋ ਤੋਂ ਆਪ ਨਿਰਾਲੀ ਹਸਤੀ ਹੈ ਉਹ। ਹੇਕੋ ਪਾਦਰ ਹੇਕ ਦਰ ਗੁਰ ਪੌੜੀ ਨਿਜ ਥਾਨ, ਰੂੜੋ ਠਾਕੁਰ ਨਾਨਕਾ ਸਭ ਸੁਖ ਸਾਚੋ ਨਾਮ। ਸਾਰੇ ਸੁਖ ਸੱਚੇ ਨਾਮ ਵਿੱਚ ਹਨ। ਉਹ ਪਰਮਾਤਮਾ ਇਸ ਸਾਰੀ ਸ੍ਰਿਸ਼ਟੀ ਤੋਂ ਨਿਆਰਾ ਹੈ, ਸ੍ਰਿਸ਼ਟੀ ਵਰਗਾ ਨਹੀਂ ਹੈ। ਉਹਦੀ ਉਪਮਾ ਨਹੀਂ ਦਿੱਤੀ ਜਾ ਸਕਦੀ, ਕੋਈ ਦ੍ਰਿਸ਼ਟਾਂਤ ਨਹੀਂ ਦਿੱਤਾ ਜਾ ਸਕਦਾ ਵੀ ਪਰਮਾਤਮਾ ਇਹੋ ਜਿਹਾ। ਸਾਚਾ ਧਰਮ ਪੁੰਨ ਭਲਾ ਕਰਾਏ। ਜਦੋਂ ਅਸੀਂ ਸੱਚੇ ਧਰਮੀ ਬਣ ਜਾਵਾਂਗੇ, ਉਸ ਇੱਕ ਪਰਮਾਤਮਾ ਦੇ ਸੇਵਕ ਬਣ ਕੇ ਸੱਚੇ ਧਰਮੀ ਬਣ ਜਾਵਾਂਗੇ, ਫਿਰ ਸਾਡੇ ਕੋਲੋਂ ਕੋਈ ਮਾੜਾ ਕੰਮ ਹੋਣਾ ਹੀ ਨਹੀਂ, ਸਭ ਭਲਾ ਹੀ ਹੋਣਾ। ਕਿਉਂਕਿ ਸਾਚਾ ਧਰਮ ਪੁੰਨ ਭਲਾ ਕਰਾਏ, ਉਹ ਹਮੇਸ਼ਾ ਪੁੰਨ ਦੇ ਕੰਮ ਕਰਾਉਂਦਾ, ਭਲੇ ਕੰਮ ਕਰਾਉਂਦਾ। ਦੀਨ ਕੈ ਤੋਸੈ ਦੁਨ ਨ ਜਾਏ। ਔਰ ਇਹ ਧਰਮ ਐਸਾ ਕਿ ਇਸ ਧਰਮ ਦੀ ਕਮਾਈ ਕਰਦਿਆਂ ਕੋਈ ਦੁਨੀਆਦਾਰੀ ਨਹੀਂ ਛੱਡਣੀ ਪੈਂਦੀ, ਘਰ ਗ੍ਰਸਤੀ ਛੱਡਣ ਦੀ ਲੋੜ ਨਹੀਂ, ਘਰ-ਬਾਰ ਛੱਡਣ ਦੀ ਲੋੜ ਨਹੀਂ, ਆਪਣੇ ਕੰਮ ਧੰਦੇ ਛੱਡਣ ਦੀ ਲੋੜ ਨਹੀਂ, ਬਲਕਿ ਹਰ ਕੰਮ ਧੰਦੇ ਵਿੱਚ, ਹਰ ਕਾਰੋਬਾਰ ਕਰਦਿਆਂ ਆਪਣੇ ਧਰਮ ਨੂੰ ਵਿੱਚ ਰੱਖਣਾ ਹੈ। ਧਰਮ ਵਿੱਚ ਰੱਖ ਕੇ ਅਸੀਂ ਕਾਰੋਬਾਰ ਕਰਾਂਗੇ, ਸਾਡੇ ਕਾਰੋਬਾਰ ਖੋਟੇ ਬੇਈਮਾਨੀ ਦੇ ਨਹੀਂ ਹੋਣਗੇ।
ਧਰਮ ਨੂੰ ਅੱਗੇ ਰੱਖ ਕੇ ਅਸੀਂ ਨੌਕਰੀ ਚਾਕਰੀ ਕਰਾਂਗੇ, ਉੱਥੇ ਰਿਸ਼ਵਤਖੋਰੀ, ਚੋਰ ਬਜ਼ਾਰੀ ਨਹੀਂ ਕਰਾਂਗੇ। ਧਰਮੀ ਇਹ ਕੰਮ ਨਹੀਂ ਕਰ ਸਕਦਾ, ਕਿਉਂਕਿ ਸਾਚਾ ਧਰਮ ਪੁੰਨ ਭਲਾ ਕਰਾਏ, ਉਹਨੇ ਤੇ ਭਲਾ ਕਰਾਉਣਾ ਹੈ, ਪੁੰਨ ਕਰਾਉਣਾ ਹੈ। ਤੋ ਗਲਤ ਕੰਮ ਤਾਂ ਹੀ ਛੁੱਟਣਗੇ ਜੇ ਇਨਸਾਨ ਸੱਚਾ ਧਰਮੀ ਬਣੇ। ਕੇਵਲ ਫਿਰਕਿਆਂ ਨੂੰ ਧਰਮ ਕਹਿ ਲੈਣਾ ਜਾਂ ਕੁਝ ਪੰਥਾਂ ਨੂੰ ਧਰਮ ਕਹਿ ਕੇ ਤੇ ਉਸੇ ਦੇ ਰੂੜੀਵਾਦੀ ਬਣ ਕੇ ਤੇ ਦੂਜਿਆਂ ਪ੍ਰਤੀ ਨਫ਼ਰਤ ਪਾਲ ਲੈਣਾ, ਇਹ ਧਰਮੀ ਹੋਣਾ ਨਹੀਂ ਹੈ। ਧਰਮ ਸਭ ਤੋਂ ਪਹਿਲੀ ਗੱਲ ਇਹ ਸਿਖਾਏਗਾ ਕਿ ਪਰਮਾਤਮਾ ਇੱਕ ਹੈ, ਉਹਦੇ ਸਾਰਿਆਂ ਵਿੱਚ ਉਹਦੀ ਜੋਤ ਸਮਾਈ ਹੈ, ਕੋਈ ਊਚ ਨਹੀਂ, ਕੋਈ ਨੀਚ ਨਹੀਂ, ਸਭ ਇਨਸਾਨ ਪ੍ਰਭੂ ਨੇ ਬਰਾਬਰ ਪੈਦਾ ਕੀਤੇ ਨੇ। ਕਰਮਾਂ ਕਰਕੇ ਅਸੀਂ ਨੀਚ ਕਰਮ ਕਰ ਲੈਂਦੇ, ਸਾਡੇ ਕਰਮ ਨੀਚ ਹੋ ਸਕਦੇ ਨੇ, ਸਾਡੇ ਕਰਮ ਉੱਚੇ ਹੋ ਸਕਦੇ ਨੇ, ਇਨਸਾਨ ਕੋਈ ਨੀਚ ਊਚ ਨਹੀਂ ਹੈ। ਜਿਸ ਇਨਸਾਨ ਦੇ ਵਿੱਚ ਪਰਮਾਤਮਾ ਆਪ ਉਸਨੇ ਆਪਣੀ ਜੋਤ ਟਿਕਾਈ ਹੈ, ਉਹ ਨੀਚ ਕਿਵੇਂ ਹੋ ਸਕਦਾ ਹੈ? ਉਹ ਘਟੀਆ ਕਿਵੇਂ ਹੋ ਸਕਦਾ? ਉਹ ਮਾੜਾ ਕਿਵੇਂ ਹੋ ਸਕਦਾ ਹੈ? ਤੋ ਇਸ ਲਈ ਕਬੀਰ ਜਹਾਂ ਗਿਆਨ ਤਹਾਂ ਧਰਮ ਹੈ। ਇਸ ਲਈ ਸੱਚੇ ਗੁਰੂ ਦਾ ਗਿਆਨ ਪ੍ਰਾਪਤ ਕਰਨਾ ਬੜਾ ਜ਼ਰੂਰੀ ਹੈ। ਸੱਚੇ ਗੁਰੂ ਦੇ ਗਿਆਨ ਤੋਂ ਬਿਨਾਂ ਧਰਮ ਨਹੀਂ ਹੋ ਸਕਦਾ, ਕਿਉਂਕਿ ਜਹਾਂ ਗਿਆਨ ਤਹਾਂ ਧਰਮ ਹੈ, ਧਰਮ ਉੱਥੇ ਹੀ ਹੁੰਦਾ ਹੈ। ਜਹਾਂ ਝੂਠ ਤਹਾਂ ਪਾਪ, ਜਿੱਥੇ ਝੂਠ ਹੈ ਉੱਥੇ ਪਾਪ ਹੈ, ਉੱਥੇ ਧਰਮ ਨਹੀਂ ਹੈ। ਜਹਾਂ ਲੋਭ ਤਹਾਂ ਕਾਲ ਹੈ, ਜਹਾਂ ਖਿਮਾ ਤਹਾਂ ਆਪ। ਜਿੱਥੇ ਖਿਮਾ ਰੂਪੀ ਗੁਣ ਹੈ ਉੱਥੇ ਪ੍ਰਭੂ ਆਪ ਹੈ। ਜਿੱਥੇ ਲੋਭ ਹੈ ਉੱਥੇ ਕਾਲ ਨੇੜੇ ਹੈ, ਔਰ ਜਿੱਥੇ ਝੂਠ ਹੈ ਉੱਥੇ ਪਾਪ ਹੈ। ਤੋ ਇਹ ਨਿਸ਼ਾਨੀ ਹੈ ਧਰਮੀ ਦੀ। ਧਰਮੀ ਕਦੇ ਝੂਠ ਨਹੀਂ ਬੋਲਦਾ, ਧਰਮੀ ਕਦੇ ਪਾਪ ਨਹੀਂ ਕਰਦਾ, ਧਰਮੀ ਕਿਸੇ ਨਾਲ ਬੈਰ ਵਿਰੋਧ ਨਹੀਂ ਕਰਦਾ, ਉਹ ਖਿਮਾ ਰੂਪੀ ਗੁਣ ਧਾਰਨ ਕਰਦਾ ਹੈ ਔਰ ਉਹ ਗਿਆਨ ਪ੍ਰਾਪਤ ਕਰਦਾ ਪਰਮਾਤਮਾ ਦੇ ਬਾਰੇ। ਕੇਵਲ ਕੋਈ ਗ੍ਰੰਥ ਪੋਥੀਆਂ ਪੜ੍ਹ ਕੇ ਤੇ ਬਹਿਸਾਂ ਮੁਬਾਹਿਸਿਆਂ 'ਚ ਪੈ ਕੇ ਇੱਕ ਦੂਜੇ ਦੇ ਫਿਰਕਿਆਂ ਨੂੰ, ਪੰਥਾਂ ਨੂੰ ਉਲਟਾ ਸਿੱਧਾ ਕਹੀ ਜਾਣਾ, ਉਹ ਧਰਮ ਚੰਗਾ, ਉਹ ਧਰਮ ਮਾੜਾ ਹੈ, ਇਹ ਗੱਲ ਸਾਡੀ ਬੜੀ ਗਲਤਫਹਿਮੀ ਹੈ। ਧਰਮ ਵੱਖ-ਵੱਖ ਹੈ ਹੀ ਨਹੀਂ ਹਨ। ਪੂਰੀ ਇਨਸਾਨੀਅਤ ਦਾ ਇੱਕੋ ਹੀ ਧਰਮ ਹੈ ਕਿ ਉਹ ਇੱਕ ਜਿਹੜਾ ਪੈਦਾ ਕਰਨ ਵਾਲਾ ਹੈ, ਸਾਨੂੰ ਰਚਨਾ ਕਰਨ ਵਾਲਾ, ਸਾਨੂੰ ਪਾਲਣ ਵਾਲਾ ਹੈ, ਸਾਡੇ ਸਰੀਰ 'ਚ ਬੈਠਾ ਸਾਡੇ ਸਰੀਰ ਨੂੰ ਕਿਰਿਆਸ਼ੀਲ ਰੱਖਿਆ ਹੈ, ਉਹਦੇ ਨਾਲ ਜੁੜ ਕੇ ਰਹਿਣਾ, ਉਹਦੇ ਡਰ ਅਦਬ ਵਿੱਚ ਰਹਿ ਕੇ ਜੀਵਨ ਦੇ ਕਰਮ ਕਰਨੇ। ਤੋ ਇਸ ਵਾਸਤੇ ਸੱਚਾ ਧਰਮ ਕੀ ਹੈ? ਸਰਬ ਧਰਮ ਮੇ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਬਈ ਅਗਰ ਧਰਮ ਹੈ, ਸਹੀ ਧਰਮ ਕੀ ਹੈ? ਬਈ ਇੱਕ ਪਰਮਾਤਮਾ ਨਾਮ ਜਪਣਾ ਔਰ ਉਹਦੇ ਕਾਰਨ, ਉਸ ਨਾਮ ਸਿਮਰਨ ਦੇ ਕਾਰਨ ਸਾਡੇ ਕਰਮ ਨੇਕ ਹੋ ਜਾਣ। ਹਰ ਕੋ ਨਾਮ ਜਪ ਨਿਰਮਲ ਕਰਮ, ਕਰਮ ਨਿਰਮਲ ਹੋਣੇ ਚਾਹੀਦੇ ਨੇ। ਅਗਰ ਸਾਡੇ ਕਰਮ ਨਿਰਮਲ ਨਹੀਂ ਹਨ ਤਾਂ ਅਸੀਂ ਜਿਹੜੇ ਧਰਮ ਦਾ ਮਰਜ਼ੀ ਲੇਬਲ ਲਾ ਕੇ ਫਿਰਦੇ ਰਹੀਏ, ਅਸੀਂ ਧਰਮੀ ਨਹੀਂ ਅਖਵਾ ਸਕਦੇ। ਤੋ ਪੁੰਨੀ ਪਾਪੀ ਆਖਰ ਨਾ ਹੈ, ਕਰ ਕਰ ਕਰਨਾ ਲਿਖ ਲੈ ਜਾਹੋ। ਇਹ ਧਰਮ ਹੈ, ਇਹ ਹੈ ਧਰਮ ਕਿ ਖਾਲੀ ਆਖਣ ਨਾਲ ਵੀ ਕੋਈ ਪੁੰਨੀ ਹੈ ਜਾਂ ਕੋਈ ਪਾਪੀ ਹੈ, ਆਪਣੇ ਆਪ ਨੂੰ ਅਸੀਂ ਕਿਸੇ ਨੂੰ ਪਾਪੀ ਕਹੀ ਜਾਈਏ, ਆਪਣੇ ਆਪ ਨੂੰ ਪੁੰਨੀ ਕਹੀ ਜਾਈਏ, ਸਾਡੇ ਕਹਿਣ ਨਾਲ ਨਾ ਕਿਸੇ ਨੇ ਪੁੰਨੀ ਹੋਣਾ, ਨਾ ਕਿਸੇ ਨੇ ਪਾਪੀ ਹੋਣਾ, ਬਲਕਿ ਜੈਸੇ ਅਸੀਂ ਕਰਮ ਕਰਾਂਗੇ ਵੈਸੇ ਕਰਮਾਂ ਅਨੁਸਾਰ ਸਾਡਾ ਜ਼ਮੀਰ, ਸਾਡਾ ਮਨ, ਆਤਮਾ ਵੈਸਾ ਬਣ ਜਾਂਦਾ ਹੈ ਔਰ ਉਹ ਅਸੀਂ ਵੈਸੇ ਹੀ ਅਖਵਾਵਾਂਗੇ। ਪੁੰਨੀ ਪਾਪੀ ਆਖਣ ਨਾਲ ਖਾਲੀ ਅਖਾਣ ਨਹੀਂ, ਇੱਕ ਮੁਹਾਵਰਾ ਨਹੀਂ ਹੈ, ਬਲਕਿ ਕਰ ਕਰ ਕਰਨਾ ਲਿਖ ਲੈ ਜਾਓ। ਜੈਸੇ ਕਰਮ ਬੰਦਾ ਕਰਦਾ ਜਾਂਦਾ ਵੈਸਾ ਹੀ ਉਸਦੀ ਲਿਖਤ ਬਣ ਜਾਂਦੀ ਹੈ, ਵੈਸੇ ਇਹਦੇ ਸੁਭਾਅ ਸੰਸਕਾਰ ਬਣ ਜਾਂਦੇ ਨੇ। ਆਪੇ ਬੀਜ ਆਪੇ ਹੀ ਖਾਓ, ਫਿਰ ਆਪਣੇ ਕਰਮਾਂ ਦਾ ਬੀਜਿਆ ਹੋਇਆ ਆਪ ਹੀ ਖਾਣਾ ਪੈਂਦਾ ਹੈ। ਨਾਨਕ ਹੁਕਮੀ ਆਵੋ ਜਾਹੋ। ਰੱਬੀ ਹੁਕਮ ਅਨੁਸਾਰ ਜੀਵ ਨੇ ਆਉਣਾ ਜਾਣਾ ਹੈ ਤੇ ਆਉਂਦਿਆਂ ਜਾਂਦਿਆਂ ਉਹ ਜੋ ਕਰਮ ਕਰਦਾ ਹੈ, ਉਹਨਾਂ ਕਰਮਾਂ ਦੇ ਫਲ ਇਸਨੇ ਭੋਗਣੇ ਹੀ ਭੋਗਣੇ ਨੇ। ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ। ਜਿਹੜੇ ਐਸੇ ਰੱਬੀ ਹੁਕਮ ਵਿੱਚ ਚੱਲ ਕੇ ਧਰਮ ਦੀ ਕਮਾਈ ਕਰੇਗਾ, ਉਹਨੂੰ ਉਹਦਾ ਨਾਂ ਧਰਮੀ ਹੋਵੇਗਾ। ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ, ਪਾਪ ਕਮਾਣਾ ਪਾਪੀ ਜਾਣੀਐ। ਪਾਪੀ ਕਰਮ ਕਰਦਿਆਂ ਪਾਪੀ ਜਾਣਿਆ ਜਾਏਗਾ। ਵੈਰ ਦੀਆਂ ਭਾਵਨਾ ਰੱਖਣ ਵਾਲੇ ਨੂੰ ਵੈਰੀ ਕਿਹਾ ਜਾਏਗਾ। ਨਫ਼ਰਤ ਭਾਵਨਾ ਪਾਲਣ ਵਾਲੇ ਨੂੰ ਨਫ਼ਰਤ ਕਰਨ ਵਾਲਾ ਹੀ ਕਿਹਾ ਜਾਏਗਾ। ਦੁਸ਼ਮਣੀਆਂ ਰੱਖਣ ਵਾਲੇ ਨੂੰ ਦੁਸ਼ਮਣ ਹੀ ਕਿਹਾ ਜਾਏਗਾ, ਉਹਨੂੰ ਧਰਮੀ ਨਹੀਂ ਕਿਹਾ ਜਾ ਸਕਦਾ। ਮਹਾਰਾਜ ਦੀ ਇਹ ਪੰਕਤੀ ਇਹ ਕਹਿ ਰਹੀ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਸ਼ਲੋਕ ਕਹਿ ਰਹੇ ਨੇ, ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਣਾ ਪਾਪੀ ਜਾਣੀਐ। ਤੂੰ ਆਪੇ ਖੇਲ ਕਰੇ ਸਭ ਕਰਤੇ, ਕਿਆ ਦੂਜਾ ਆਖ ਵਖਾਣੀਐ। ਇਹ ਸਾਰੀ ਖੇਲ ਪ੍ਰਭੂ ਤੂੰ ਆਪ ਹੀ ਕਰਦਾ ਪਿਆ, ਕੋਈ ਦੂਜਾ ਤੇ ਹੈ ਹੀ ਨਹੀਂ ਹੈ। ਜੇ ਦੂਜਾ ਕੋਈ ਨਹੀਂ, ਇੱਕ ਪਰਮਾਤਮਾ ਹੀ ਹੈ ਸਾਰਿਆਂ ਵਿੱਚ ਵਿਆਪਕ। ਕਿਸੇ ਸਰੀਰ ਵਿੱਚ ਤੁਸੀਂ ਦੱਸੋ ਭਈ ਇਹ ਜਿਹੜੀ ਅੰਦਰ ਆਤਮਾ, ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਪਾਰਸੀ ਹੈ, ਈਸਾਈ ਹੈ, ਕੌਣ ਹੈ? ਆਤਮਾ ਦਾ ਕੀ ਧਰਮ ਹੈ? ਆਤਮਾ ਦਾ ਧਰਮ ਹੈ ਪਰਮਾਤਮਾ ਨਾਲ ਇੱਕਮਿਕ ਹੋਣਾ। ਤੇ ਅਸੀਂ ਜਿਹੜੇ ਸਰੀਰ 'ਚ ਬੈਠੇ ਹੋਏ, ਸਰੀਰ ਨੂੰ ਆਪਣਾ ਆਪਾ ਸਮਝ ਕੇ, ਸਰੀਰ ਕੋਲੋਂ ਦੁਨਿਆਵੀ ਵੱਖ-ਵੱਖ ਕਿਸਮ ਦੇ ਕਰਮ ਮਿੱਥ ਕਰਮ ਮਿੱਥ ਕੇ ਵੀ ਇਹ ਸਾਡਾ ਧਰਮ ਹੈ, ਧਰਮ ਬਣਾਈ ਬੈਠੇ ਹੋਏ ਆ। ਅਸਲ ਧਰਮ ਹੈ ਇਸ ਆਤਮਾ ਦਾ ਪਰਮਾਤਮਾ ਨਾਲ ਇੱਕਮਿਕ ਕਰਨ ਦੇ ਸਾਧਨ ਕਰਨੇ। ਉਹ ਸਾਧਨ ਸੱਚੇ ਗੁਰੂ ਦੱਸਦੇ ਨੇ। ਸੋ ਡਰੈ ਜੇ ਪਾਪ ਕਮਾਉਂਦਾ, ਧਰਮੀ ਵਿਗਸੇਤ। ਜਿਹੜਾ ਧਰਮੀ ਬੰਦਾ ਉਹ ਸਦਾ ਵਿਕਸਿਤ ਭਾਵ ਖੁਸ਼ੀ ਵਿੱਚ, ਆਨੰਦ ਵਿੱਚ ਰਹਿੰਦਾ ਹੈ। ਉਹਨੂੰ ਕੋਈ ਡਰ ਚਿੰਤਾ ਨਹੀਂ ਹੁੰਦੀ ਕਿ ਉਹਦੇ ਕੋਲੋਂ ਕਰਮ ਹੀ ਕੋਈ ਐਸੇ ਨਹੀਂ ਕਰਨੇ ਜਿਨ੍ਹਾਂ ਦੇ ਕਾਰਨ ਉਹਨੂੰ ਫਿਕਰ ਹੋਵੇ। ਇੱਕ ਅੱਛਾ ਸ਼ਹਿਰੀ ਜਿਹੜੀ ਹੈ, ਅੱਛਾ ਸ਼ਹਿਰੀ ਦੇਸ਼ ਦੇ ਕਾਨੂੰਨ ਦਾ ਉਹਨੂੰ ਕੋਈ ਡਰ ਨਹੀਂ ਹੁੰਦਾ, ਕਿਉਂਕਿ ਅੱਛਾ ਸ਼ਹਿਰੀ ਹੈ, ਉਸਨੇ ਕਾਨੂੰਨ ਦੇ ਖਿਲਾਫ ਕੋਈ ਕੰਮ ਕਰਨਾ ਹੀ ਨਹੀਂ, ਉਹਨੂੰ ਕਾਹਦਾ ਡਰ ਹੈ? ਜਿਤਨੀ ਮਰਜ਼ੀ ਪੁਲਿਸ ਉਹਦੇ ਆਲੇ ਦੁਆਲੇ ਫਿਰਦੀ ਰਹੇ, ਜਿਤਨੀ ਮਰਜ਼ੀ ਅਦਾਲਤਾਂ ਹੋ ਜਾਣ, ਉਹਨੂੰ ਕੀ ਫਰਕ ਪੈਂਦਾ ਹੈ? ਕਿਉਂਕਿ ਉਹਨੇ ਕੋਈ ਜੁਰਮ ਹੀ ਨਹੀਂ ਕੀਤਾ। ਇਸ ਤਰ੍ਹਾਂ ਜਿਹੜਾ ਧਰਮੀ ਬੰਦਾ ਹੈ, ਜਿਹੜਾ ਰੱਬੀ ਹੁਕਮ ਵਿੱਚ ਚੱਲਣ ਵਾਲਾ ਹੈ, ਰੱਬੀ ਭਾਣੇ ਵਿੱਚ ਚੱਲਣ ਵਾਲਾ ਹੈ, ਉਹਦੇ ਕੋਲੋਂ ਤਾਂ ਐਸਾ ਕੋਈ ਕਰਮ ਹੀ ਨਹੀਂ ਹੋਣਾ। ਉਹਨੂੰ ਜੰਮਣ ਦੀ ਫਾਹੀ ਕਿਉਂ ਪਏਗੀ? ਉਹ ਜਨਮ ਮਰਨ ਦੀ ਗੇੜੀ ਕਿਉਂ ਪਵੇਗਾ? ਉਹ ਵੈਰ ਵਿਰੋਧ ਨਫ਼ਰਤ ਕਿਉਂ ਪਾਲੇਗਾ? ਅੰਤਰ ਬਹਿ ਕੇ ਕਰਮ ਕਮਾਵੈ, ਸੋ ਚਹੁੰ ਕੁੰਡੀ ਜਾਣੀਐ। ਬੰਦਾ ਦਸਾਂ ਕਮਰੇ ਵਿੱਚ ਪਿੱਛੇ ਛੁਪ ਕੇ ਬੈਠ ਕੇ ਕੋਈ ਕਰਮ ਕਰੇਗਾ, ਉਹ ਚਹੁੰ ਕੁੰਡੀ ਜਾਣੀਐ। ਪਰਮਾਤਮਾ ਤੋਂ ਉਹ ਨਹੀਂ ਛੁਪ ਸਕਦਾ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਉਹਦੀ ਜੋਤ ਬੈਠੀ ਪੂਰਾ ਮੈਸੇਜ ਉਸ ਪਰਮਾਤਮਾ ਨੂੰ ਦੇਈ ਜਾ ਰਹੀ ਹੈ। ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ, ਪਾਪ ਕਮਾਣਾ ਪਾਪੀ ਜਾਣੀਐ। ਜਿਹੜਾ ਧਰਮ ਦੀ ਕਮਾਈ ਕਰ ਰਿਹਾ ਉਸ ਦਾ ਧਰਮੀ ਨਾਮ ਹੋਵੇਗਾ। ਪਾਪ ਕਮਾਉਣ ਵਾਲੇ ਨੂੰ ਪਾਪੀ ਕਰਕੇ ਹੀ ਜਾਣਿਆ ਜਾਏਗਾ, ਉਹਨੂੰ ਕਦੇ ਕੋਈ ਧਰਮੀ ਨਹੀਂ ਜਾਣ ਸਕਦਾ। ਤੋ ਇਸ ਵਾਸਤੇ ਇਹ ਜਿਹੜੀ ਸਾਨੂੰ ਸ੍ਰਿਸ਼ਟੀ ਸਾਡੇ ਵਾਸਤੇ ਬਣਾਈ ਗਈ ਹੈ, ਇਹਦੇ ਵਾਸਤੇ ਜਪਜੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਹਾਂ, ਰਾਤੀ ਰੁੱਤੀ ਥਿੱਤੀ ਵਾਰ, ਪਉਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਹ ਪੰਜਾਂ ਤੱਤਵਾਂ, ਧਰਤੀ, ਆਕਾਸ਼, ਚੰਨ, ਸੂਰਜ, ਤਾਰੇ, ਗ੍ਰਹਿਾਂ ਦੇ ਇਸ ਸਾਰੇ ਸੰਯੋਗ ਵਿੱਚ ਜਿਹੜੀ ਧਰਤੀ ਬਣਾਈ ਗਈ ਹੈ, ਇਹ ਇੱਕ ਐਸਾ ਗ੍ਰਹਿ ਬਣਾਇਆ ਗਿਆ। ਇਹ ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਇਹ ਧਰਮ ਦੀ ਕਮਾਈ ਕਰਨ ਲਈ ਬਣਾਈ ਗਈ। ਇਸ ਧਰਤੀ ਤੇ ਸਾਨੂੰ ਧਰਮ ਦੀ ਕਮਾਈ ਕਰਨ ਲਈ ਭੇਜਿਆ ਗਿਆ। ਸਿਰਫ ਰੋਟੀ, ਕਪੜਾ ਤੇ ਮਕਾਨ ਲਈ ਸਾਨੂੰ ਨਹੀਂ ਭੇਜਿਆ ਗਿਆ ਵੀ ਵਧੀਆ ਵਧੀਆ ਕੋਠੀਆਂ ਬਣਾ ਲਈਏ, ਬਹੁਤ ਬਹੁਤ ਵਧੀਆ ਕੀਮਤੀ ਕਾਰਾਂ ਇਕੱਠੀਆਂ ਕਰ ਲਈਏ, ਬਹੁਤ ਬਹੁਤੇ ਬੈਂਕ ਬੈਲੈਂਸ ਕਰ ਲਈਏ। ਇਹ ਸਾਡੇ ਧਰਮ ਨਹੀਂ ਹਨ, ਇਹ ਸਾਡੀ ਸਰੀਰ ਦੀਆਂ ਜ਼ਰੂਰਤਾਂ ਨੇ। ਇਹ ਘੱਟ ਤੋਂ ਘੱਟ ਹੋਣੀ ਚਾਹੀਦੀਆਂ, ਜਿਹਦੇ ਨਾਲ ਸਰੀਰ ਰਿਸ਼ਟ ਪੁਸ਼ਟ ਸਿਹਤਮੰਦ ਰਹੇ, ਬਸ ਇਸ ਤੋਂ ਵੱਧ ਅੱਗੇ ਨਹੀਂ। ਪਰ ਇਨਸਾਨ ਇਹ ਇੰਨਾ ਲਾਲਚ 'ਚ ਆ ਗਿਆ, ਇਹ ਤੇ ਭੁੱਲ ਹੀ ਗਿਆ। ਤੋ ਸੱਚਾ ਧਰਮ ਸੇ ਕਿਵ ਸਚਿਆਰਾ ਹੋਈਐ, ਕਿਵ ਕੂੜਾ ਤੁੱਟੈ ਪਾਲ। ਫਿਰ ਸਾਡਾ ਹਿਰਦਾ ਐਸਾ ਪਵਿੱਤਰ ਕਿਸ ਤਰ੍ਹਾਂ ਬਣ ਜਾਏ ਕਿ ਸਾਡੇ ਅੰਦਰੋਂ ਇਹ ਮੋਹ ਮਾਇਆ ਵਾਲੀ ਕੂੜ ਦੀ ਕੰਧ ਟੁੱਟ ਜਾਏ ਔਰ ਪਰਮਾਤਮਾ ਨੂੰ ਅਨੁਭਵ ਕਰਨ ਦੇ ਯੋਗ ਸਾਡਾ ਹਿਰਦਾ ਬਣ ਜਾਏ। ਇਹਦੇ ਵਾਸਤੇ ਫਿਰ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਵੀ ਰੱਬ ਦੀ ਰਜ਼ਾ ਵਿੱਚ ਚਲੋ। ਬਸ ਇਹੀ ਹੈ ਧਰਮ, ਰੱਬ ਦੀ ਰਜ਼ਾ ਵਿੱਚ ਚੱਲਣਾ। ਉਹ ਰੱਬ ਦੀ ਰਜ਼ਾ ਪਰਮਾਤਮਾ ਨੇ, ਰੱਬ ਨੇ ਹੀ ਬਣਾਈ ਹੈ, ਇਨਸਾਨ ਨੇ ਨਹੀਂ ਬਣਾਈ। ਧਰਮ ਇਨਸਾਨ ਨੇ ਨਹੀਂ ਬਣਾਇਆ, ਇਨਸਾਨ ਨੇ ਧਰਮ ਦੀ ਪਹਿਚਾਨ ਕਰਾਈ, ਉਹ ਵੀ ਉਸ ਇਨਸਾਨ ਨੇ ਜਿਸ ਨੂੰ ਆਪ ਧਰਮ ਦੀ ਪਛਾਣ ਹੋਈ। ਜਿਹੜਾ ਆਪ ਧਰਮੀ ਬਣਿਆ, ਉਹੀ ਦੂਜੇ ਨੂੰ ਧਰਮ ਦ੍ਰਿੜ ਕਰਵਾ ਸਕਦਾ ਹੈ। ਜਿਹੜਾ ਆਪ ਹੀ ਧਰਮੀ ਨਹੀਂ, ਉਹ ਦੂਜੇ ਨੂੰ ਧਰਮ ਕੀ ਦੱਸੇਗਾ? ਸਗਲ ਸੂਖ ਜਪ ਏਕੈ ਨਾਮ, ਇੱਕ ਪਰਮਾਤਮਾ ਨਾਮ ਜਪਣ ਵਿੱਚ ਸਾਰੇ ਸੁੱਖ ਨੇ। ਅਸੀਂ ਚਾਹੁੰਦੇ ਹਾਂ ਸਾਰਾ ਸੰਸਾਰ ਸੁਖੀ ਹੋ ਜਾਏ, ਕੋਈ ਦੁਖੀ ਨਾ ਹੋਏ, ਸਾਰਿਆਂ ਦਾ ਜੀਵਨ ਸਫਲ ਹੋਏ, ਤੇ ਉਹਦਾ ਮਾਰਗ ਇੱਕੋ ਹੀ ਹੈ ਧਰਮ ਦਾ, ਕਿਹੜਾ? ਕਿ ਸਗਲ ਸੂਖ ਜਪ ਏਕੈ ਨਾਮ, ਇੱਕ ਪਰਮਾਤਮਾ ਦਾ ਨਾਮ। ਸਗਲ ਧਰਮ ਹਰ ਕੇ ਗੁਣ ਗਾਮ, ਇਸ ਹਰੀ ਦੇ ਗੁਣ ਗਾਣੇ ਹੀ ਸਭ ਤੋਂ ਵੱਡਾ ਧਰਮ ਹੈ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਜਾਈਐ। ਜੇ ਸਾਰਿਆਂ ਨੂੰ ਪਤਾ ਹੈ ਵੀ ਇੱਕ ਰੱਬੀ ਧਰਮ ਹੈ, ਰੱਬੀ ਨਿਯਮ ਹੈ ਕਿ ਜੋ ਦੁਨੀਆ ਤੇ ਆਉਂਦਾ ਉਸਨੇ ਚਲੇ ਜਾਣਾ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਤੇ ਫਿਰ ਜਿਸ ਕੇ ਜੀ ਪ੍ਰਾਣ ਹੈ, ਕਿਉ ਸਾਹਿਬ ਮਨੁ ਵਿਸਾਰੀਏ। ਫਿਰ ਉਸ ਸਾਹਿਬ ਮਾਲਕ ਨੂੰ ਕਿਉਂ ਵਿਸਾਰਿਆ ਜਾਏ, ਜਿਸ ਦੇ ਸਵਾਸ, ਜਿਸ ਦੇ ਪ੍ਰਾਣ ਸਰੀਰ ਵਿੱਚ ਮੌਜੂਦ ਹਨ ਤੇ ਅਸੀਂ ਜਿੰਦੇ ਹਾਂ, ਕੁਝ ਕਰਨ ਜੋਗੇ ਹਾਂ, ਤੇ ਉਸ ਨੂੰ ਭੁਲਾ ਕੇ ਅਸੀਂ ਵੈਰ ਵਿਰੋਧ ਵਾਲੀ ਜ਼ਿੰਦਗੀ ਕਿਉਂ ਜੀਵੀਏ? ਤੇ ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਜਾਈਐ। ਝੂਠੇ ਸੰਸਾਰ ਨਾਲ ਲੱਗ ਕੇ, ਝੂਠੇ ਕਰਮ ਕਰਕੇ ਆਪਣਾ ਆਪ ਬਰਬਾਦ ਨਾ ਕਰੀਏ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਜੋ ਗੁਰ ਦੱਸੈ ਵਾਟ ਮੁਰੀਦਾਂ ਜੋ ਲਈਐ। ਹਮੇਸ਼ਾ ਬੋਲੀਏ ਸੱਚ, ਸੱਚ ਬੋਲੀਏ, ਇਹ ਧਰਮ ਹੈ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਜੋ ਗੁਰ ਦੱਸੈ ਵਾਟ ਮੁਰੀਦਾਂ ਜੋ ਲਈਐ। ਵਾਟ ਮਤਲਬ ਰਸਤਾ। ਜੋ ਗੁਰੂ ਜੀਵਨ ਦਾ ਮਾਰਗ ਦੱਸ ਰਿਹਾ, ਜੀਵਨ ਜਾਚ ਦੱਸ ਰਿਹਾ, ਉਹਦੇ ਅਨੁਸਾਰ ਚੱਲੀਏ। ਤੋ ਅਸੀਂ ਕੋਈ ਵੀ ਐਸਾ ਕਰਮ ਜਿਹੜਾ ਪਰਮਾਤਮਾ ਸਭ ਜਾਣਦੇ ਨੇ, ਹਰ ਇਨਸਾਨ ਜਾਣਦਾ ਹੈ ਕਿ ਮੈਂ ਜਿਹੜਾ ਕਰਮ ਕਰਨ ਲੱਗ ਪਿਆ, ਇਹ ਅਧਰਮ ਦਾ ਜਾਂ ਧਰਮ ਦਾ ਹੈ, ਇਹ ਪਾਪ ਹੈ ਜਾਂ ਪੁੰਨ ਹੈ, ਇਹ ਪਰਮਾਤਮਾ ਨੂੰ ਮਨਜ਼ੂਰ ਹੋਏਗਾ ਜਾਂ ਨਹੀਂ ਮਨਜ਼ੂਰ ਹੋਏਗਾ। ਇਹ ਬਿਲਕੁਲ ਹਰ ਇਨਸਾਨ ਨੂੰ ਪਤਾ ਲੱਗਦਾ ਇਸ ਚੀਜ਼ ਦਾ। ਇਸ ਵਾਸਤੇ ਅਧਰਮ ਦੇ ਕਰਮ ਕਰਨ ਲੱਗਿਆਂ ਅਸੀਂ ਜ਼ਰੂਰ ਦੇਰੀ ਕਰੀਏ, ਪਰ ਕੋਈ ਧਰਮ ਦਾ ਕੰਮ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਰੱਬੀ ਹੁਕਮ ਨੂੰ ਲਾਗੂ ਕਰਦੇ ਅਸੀਂ ਢਿੱਲ ਨਾ ਕਰੀਏ। ਨਹੀਂ ਬਿਲੰਬ ਧਰਮੰ ਬਿਲੰਬ ਪਾਪੰ, ਪਾਪ ਕਰਦੇ ਜ਼ਰੂਰ ਦੇਰੀ ਕਰੀਏ, ਢਿੱਲ ਕਰੀਏ, ਨਾ ਕਰੀਏ। ਉਹ ਧਰਮ ਕਰਨੇ ਦੇਰੀ ਨਹੀਂ। ਦ੍ਰਿੜੰਤ ਨਾਮੰ ਤਜੰਤ ਲੋਭੰ, ਲੋਭ ਦਾ ਤਿਆਗ ਕਰੀਏ। ਦ੍ਰਿੜੰਤ ਨਾਮੰ, ਪਰਮਾਤਮਾ ਨਾਮ ਨੂੰ ਦ੍ਰਿੜ ਕਰੀਏ। ਸ਼ਰਨ ਸੰਤੰ ਕਿਲਬਿਖ ਨਾਸਨੰ, ਸੰਤਾਂ ਦੀ ਸ਼ਰਨ, ਗੁਰੂ ਦੀ ਸ਼ਰਨ ਪਈਏ ਤਾਂ ਸਾਡੇ ਦੋਖ ਪਾਪ ਨਾਸ ਹੋਣਗੇ। ਪ੍ਰਾਪਤੰ ਧਰਮ ਲੱਛਣ, ਇਹ ਹਨ ਧਰਮ ਦੇ ਲੱਛਣ। ਬਈ ਇਹ ਬੰਦਾ ਧਰਮੀ ਦੀ ਕੀ ਪਛਾਣ ਹੈ ਕਿ ਉਹ ਪਾਪ ਕਰਦਿਆਂ ਡਰਦਾ ਹੈ, ਉਹ ਧਰਮ ਦੇ ਕੰਮ ਕਰਦੇ ਵਿਲੰਬ ਨਹੀਂ ਕਰਦਾ, ਦੇਰੀ ਨਹੀਂ ਕਰਦਾ। ਦ੍ਰਿੜੰਤ ਨਾਮੰ, ਨਾਮ ਨੂੰ ਦ੍ਰਿੜ ਕਰਦਾ। ਤਜਤ ਲੋਭੰ, ਉਹ ਲੋਭ ਨਹੀਂ ਕਰਦਾ, ਕਿਸੇ ਕਿਸਮ ਦੀ ਲੋਭ ਲਾਲਚ ਨਹੀਂ ਕਰਦਾ। ਸ਼ਰਨ ਸੰਤੰ, ਗੁਰੂ ਦੀ ਸੰਗਤ ਕਰਦਾ। ਕਿਲਬਿਖ ਨਾਸਨੰ, ਉਹ ਆਪਣੇ ਦੋਖ ਪਾਪ ਨਾਸ ਕਰ ਦਿੰਦਾ। ਪ੍ਰਾਪਤੰ ਧਰਮ ਲੱਛਣ, ਇਹ ਲੱਛਣ ਹਨ ਧਰਮ ਦੇ। ਨਾਨਕ ਜੇ ਸੋ ਪ੍ਰਸੰਨ ਮਾਧਵ, ਜਿਸ ਇਨਸਾਨ ਨੂੰ ਉਹ ਮਾਧਵ ਪਰਮਾਤਮਾ ਪ੍ਰਸੰਨ ਹੋ ਜਾਏ, ਉਹਦੇ ਇਹ ਲੱਛਣ ਹੁੰਦੇ ਨੇ, ਇਹ ਹਨ ਧਰਮੀ ਦੀ ਨਿਸ਼ਾਨੀ। ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਨਹੀਂ ਤਾਂ ਕਰ ਬੈਰਾਗ। ਬੈਰਾਗੀ ਬੰਧਨ ਕਰੈ ਤਾਂ ਕੋ ਬੜੋ ਅਭਾਗ। ਇਨਸਾਨ ਨੂੰ ਗ੍ਰਸਤ ਕਾਇਮ ਕਰਨੀ ਚਾਹੀਦੀ ਹੈ। ਗ੍ਰਸਤ ਦੇ ਜ਼ਰੀਏ ਇਹ ਸੰਸਾਰ ਚੱਲਦਾ ਹੈ। ਗ੍ਰਸਤੀ ਦੇ ਸਾਰੇ ਫਰਜ਼ ਪੂਰੇ ਕਰਦੇ ਹੋਇਆਂ ਅਸੀਂ ਪਰਮਾਤਮਾ ਦਾ ਭੈ ਭਾਵਨੀ ਡਰ ਅਦੋ ਮਨ ਵਿੱਚ ਰੱਖ ਕੇ ਕਰਮ ਕਰਨੇ ਨੇ, ਸਾਡਾ ਕਿਸੇ ਨਾਲ ਵੀ ਤਾਂ ਕਿ ਮਾੜਾ ਨਾ ਹੋਵੇ। ਆਪਣੇ ਪਰਿਵਾਰ ਨੂੰ ਪਾਲਦੇ ਹਾਂ, ਬਾਕੀ ਸੰਸਾਰ ਦੇ ਪਰਿਵਾਰ ਨੂੰ ਲੁੱਟਦੇ ਨਾ ਫਿਰੀਏ, ਇਹ ਧਿਆਨ ਰੱਖੀਏ, ਇਹ ਹੈ ਧਰਮ। ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਜੇ ਘਰ ਗ੍ਰਸਤੀ ਕਰਨੀ ਹੈ ਤੇ ਫਿਰ ਇਹ ਧਰਮ ਵਾਲੀ ਕਰ, ਨਹੀਂ ਤਾਂ ਕਰ ਬੈਰਾਗ। ਤੇ ਜੇ ਐਸਾ ਨਹੀਂ ਕਰ ਸਕਦਾ ਤੇ ਫਿਰ ਬੈਰਾਗ ਹੀ ਚੰਗਾ। ਤੇ ਬੈਰਾਗੀ ਬਣ ਕੇ ਵੀ, ਘਰ-ਬਾਰ ਦਾ ਤਿਆਗ ਕਰਕੇ ਬੈਰਾਗੀ ਬਣ ਕੇ ਬੈਰਾਗੀ ਬੰਧਨ ਕਰੈ ਤਾਂ ਕੋ ਬੜੋ ਅਭਾਗ। ਉਹ ਵੀ ਅਗਰ ਬੰਧਨਾਂ ਵਿੱਚ ਹੀ ਪਿਆ ਮਾਇਆ ਦੇ ਤੇ ਉਹ ਬੜਾ ਵੱਡਾ ਅਭਾਗਾ ਹੈ, ਫਿਰ ਉਹ ਧਰਮੀ ਨਹੀਂ ਹੈ। ਉਹ ਇਹ ਸਭ ਸਭ ਦੀ ਪਛਾਣ ਹੈ ਕਿ ਉਹ ਧਰਮੀ ਨਹੀਂ ਹੈ। ਕਾਹੂ ਜੁਗਤ ਕਿਤੈ ਨਾ ਪਾਈਐ ਧਰਮ, ਹੋਰ ਕੋਈ ਜੁਗਤੀ, ਹੋਰ ਕੋਈ ਤਰੀਕਾ ਨਹੀਂ ਹੈ ਧਰਮ ਪ੍ਰਾਪਤ ਕਰਨ ਦਾ। ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਇਹ ਨਾਨਕ, ਇਹ ਧਰਮ ਉਸ ਨੂੰ ਮਿਲਦਾ ਜਿਸ ਨੂੰ ਧੁਰ ਤੋਂ ਪਰਮਾਤਮਾ ਦੀ ਵੱਲੋਂ ਉਹਦੇ ਕਰਮਾਂ 'ਚ, ਉਹਦੇ ਭਾਗਾਂ 'ਚ ਲਿਖਿਆ ਹੁੰਦਾ ਹੈ। ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਉਣ ਮੰਦਾ ਪੈਰ ਨਾ ਰਖਿਓ ਕਰ ਸੁਕ੍ਰਿਤ ਧਰਮ ਕਮਾਇਆ। ਧਰਮ ਕਮਾਉਣ ਵਾਲੇ ਮੰਦੇ ਪਾਸੇ ਪੈਰ ਨਹੀਂ ਰੱਖਦੇ, ਉਹ ਸੁਕ੍ਰਿਤ ਚੰਗੀ ਕਿਰਤ, ਚੰਗੀ ਕਮਾਈ ਕਰਦੇ ਨੇ, ਨੇਕ ਕਮਾਈ ਕਰਦੇ ਨੇ ਤੇ ਸੰਤੋਖੀ ਜੀਵਨ ਗੁਜ਼ਾਰਦੇ ਨੇ। ਬੇਸੰਤੋਖਾ ਬੰਦਾ ਕਦੇ ਧਰਮੀ ਨਹੀਂ ਹੋ ਸਕਦਾ। ਇਤਨੇ ਇੱਕ ਵਿਚਾਰ ਸਾਂਝੇ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਮੈਂ ਇੱਕ ਬਾਣੀ ਚੈਨਲ, ਜੇਕੇ ਚੈਨਲ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬਹੁਤ ਬੜਾ ਵਧੀਆ ਪ੍ਰੋਗਰਾਮ ਬਣਾ ਕੇ ਵੱਖ-ਵੱਖ ਵਿਦਵਾਨਾਂ ਕੋਲੋਂ ਗੁਰਮਤਿ ਦੀ ਰੋਸ਼ਨੀ ਵਿੱਚ ਸੰਸਾਰ ਦੀ ਰਹਿਬਰੀ ਕਰ ਰਹੇ ਨੇ। ਵਾਹਿਗੁਰੂ ਹੋਰ ਤਰੱਕੀਆਂ ਦੇਵੇ, ਚੈਨਲ ਹੋਰ ਤਰੱਕੀ ਕਰੇ, ਮੰਜ਼ਿਲਾਂ ਅੱਗੇ ਅੱਗੇ ਵਧਦਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।